ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਚੌਵੀ ਘੰਟੇ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਡਟੇ ਹਨ। ਜਿੱਥੇ ਜਿੱਥੇ ਵੀ ਹੜ੍ਹ ਪੀੜਤਾਂ ਨੂੰ ਰਾਸ਼ਨ ਸਮੱਗਰੀ ਦੀ ਜ਼ਰੂਰਤ ਹੁੰਦੀ ਹੈ, ਕੈਬਨਿਟ ਮੰਤਰੀ ਆਪ ਜਾ ਕੇ ਲੋਕਾਂ ਨੂੰ ਰਾਸ਼ਨ ਸਮੱਗਰੀ ਦੀ ਸੇਵਾ ਦੇ ਰਹੇ ਹਨ। ਜੇਕਰ ਗੱਲ ਕਰੀਏ ਹੋਰ ਮੁੱਦਿਆਂ ਨੂੰ ਲੈ ਕੇ, ਤਾਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਪਿੰਡ ਢਿੰਡਾ ਦੇ ਵਿੱਚ ਲੋਕਾਂ ਨੂੰ ਸੌ ਪੇਟੀ ਪਾਣੀ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਹੜ੍ਹ ਦੀ ਵਜ੍ਹਾ ਨਾਲ ਟਿਊਬਵੈੱਲ ਜੋ ਡੁੱਬ ਚੁੱਕਿਆ ਹੈ ਤੇ ਟਿਊਬਵੈੱਲ ਦਾ ਪਾਣੀ ਖਰਾਬ ਆਉਣ ਲੱਗਿਆ ਸੀ ਅਤੇ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਤਾਂ ਮੰਤਰੀ ਸਾਹਿਬ ਨੇ ਸੌ ਪੇਟੀਆਂ ਪਾਣੀ ਦੀਆਂ ਸਾਨੂੰ ਦਿੱਤੀਆਂ ਹਨ। ਆਓ ਗੱਲਬਾਤ ਕਰਦੇ ਹਾਂ ਢਿੰਡਾ ਸਰਪੰਚ ਰਜਿੰਦਰ ਸਿੰਘ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ। ਸਰ, ਇਹ ਜੋ ਪਾਣੀ ਦੀਆਂ ਪੇਟੀਆਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਲਿਆਂਦੀਆਂ ਗਈਆਂ, ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਨਮਸਕਾਰ, ਮੈਂ ਧੰਨਵਾਦ ਕਰਦਾ R K India news twenty four channel ਦਾ, ਜਿਹੜਾ ਸਾਡੀ ਪੰਚਾਇਤ ਵਿੱਚ ਆਇਆ। ਸੋ ਪੇਟੀਆਂ ਦੀ ਗੱਲ ਕਰੀਏ ਤੇ ਸਾਡੇ ਪਿੰਡ ਦਾ ਜਿਹੜਾ ਟਿਊਬਵੈੱਲ ਹੈ, ਉਹ ਪੂਰੀ ਤਰ੍ਹਾਂ ਫਲੱਡ ਦੇ ਨਾਲ ਨਾ ਖਰਾਬ ਹੋ ਚੁੱਕਿਆ। ਉਹਦੇ ਵਿੱਚ ਜਦੋਂ ਅਸੀਂ ਮੋਟਰ ਸਟਾਰਟ ਕਰਨੇ ਆ, ਉਹਦੇ ਵਿੱਚ ਨਾ ਮਿੱਟੀ ਦੇ ਮਿੱਟੀ ਆਉਂਦੀ ਪਈ ਹੈ। ਸੋ ਮੰਤਰੀ ਲਾਲ ਚੰਦ ਜੀ ਦੇ ਜੇ ਧਿਆਨ 'ਚ ਕਿਹੜੀ ਗੱਲ ਅਸੀਂ ਲਿਆਂਦੀ ਹੈ ਕਿ ਸਰ ਟਿਊਬਵੈੱਲ ਖਰਾਬ ਆ, ਉਹਨਾਂ ਤੁਰੰਤ ਹੀ ਸਾਨੂੰ ਇਹ ਪਾਣੀ ਪ੍ਰੋਵਾਈਡ ਕਰਾਇਆ ਜੀ, ਕਰੀਬ ਕਰੀਬ ਸੌ ਪੇਟੀ। ਸੋ ਉਸ ਲਈ ਅਸੀਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਜੀ ਦਾ। ਔਰ ਇਕੱਲੀ ਇਕੱਲਾ ਪਾਣੀ ਨਹੀਂ ਸਾਨੂੰ ਮਿਲਿਆ ਗਿਆ, ਮੰਤਰੀ ਸਾਹਿਬ ਵੱਲੋਂ ਸਾਨੂੰ ਕਾਫੀ ਫੀਡ ਪਸ਼ੂਆਂ ਲਈ, ਕਿਉਂਕਿ ਚਾਰਾ ਜਿੰਨਾ ਵੀ ਆ ਮੇਰੇ ਇਲਾਕੇ ਦਾ ਪੂਰਾ ਹੀ ਮਿੱਟੀ ਦੇ ਵਿੱਚ ਦੱਬਿਆ ਗਿਆ, ਅਤੇ ਉਹਨਾਂ ਨੇ ਸਾਨੂੰ ਸੌ ਬੋਰੀ ਫੀਡ ਵੀ ਭੇਜੀ ਹੈ ਪਿੰਡ ਦੇ ਵਿੱਚ। ਮੈਂ ਤੁਹਾਡੇ ਚੈਨਲ ਰਾਹੀਂ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਇਹ ਵੀ ਭਰੋਸਾ ਦਿਲਾਇਆ ਕਿ ਤੁਹਾਡੇ ਪਿੰਡ ਨੂੰ ਹਰ ਸੰਭਵ ਮਦਦ ਦਿੱਤੀ ਜਾਏਗੀ।
ਸਰ, ਲਗਭਗ ਕਿੰਨੇ ਘਰ ਹੈਗੇ ਤੁਹਾਡੇ ਪਿੰਡ 'ਚ?
ਮੇਰੇ ਪਿੰਡ ਦੇ ਵਿੱਚ ਜਿਹੜੇ ਘਰਾਂ ਦੇ ਅੰਦਰ ਪਾਣੀ, ਜਿਹਨਾਂ ਜਿਨ੍ਹਾਂ ਦੇ ਘਰਾਂ 'ਚ ਮਿੱਟੀ ਗਈ ਹੈ, ਕਰੀਬ ਕਰੀਬ ਉਹ ਪੰਦਰਾਂ ਤੋਂ ਵੀਹ ਘਰ ਹੈਗੇ ਆ ਜਿਨ੍ਹਾਂ ਦੇ ਘਰ ਪਾਣੀ ਪੂਰੀ ਤਰ੍ਹਾਂ ਅੰਦਰ ਐਂਟਰ ਕਰ ਗਿਆ ਸੀ।
ਤੇ ਪਾਣੀ ਦੀਆਂ ਪੇਟੀਆਂ ਸੌ ਪੇਟੀ ਨਾਲ ਕਿੰਨੇ ਕੁ ਦਿਨ ਚੱਲਣਗੇ ਸਰ?
ਸਰ, ਇਹ ਮੰਤਰੀ ਸਾਹਿਬ ਦਾ ਪ੍ਰੋਸੈਸ ਜਿਹੜਾ ਸਾਡਾ ਪਾਣੀ ਵੰਡਣ ਦਾ ਕੱਲ੍ਹ ਤੋਂ ਸਟਾਰਟ ਹੈ ਜੀ, ਤਾਂ ਸੌ ਪੇਟੀ ਮੈਨੂੰ ਲੱਗਦਾ ਨਹੀਂ ਕਿ ਇੱਕ ਦਿਨ 'ਚ ਹੀ ਖਤਮ ਹੋ ਜਾਏਗੀ, ਕਮ ਸੇ ਕਮ ਦੋ ਦਿਨ ਲੱਗਣਗੇ ਜੀ, ਦੋ ਤਿੰਨ ਦਿਨ।
ਉਸ ਤੋਂ ਬਾਅਦ ਮੰਤਰੀ ਸਾਹਿਬ ਨੇ ਕੀ ਕਿਹਾ?
ਮੰਤਰੀ ਸਾਹਿਬ ਨਾਲ ਸਾਡੀ ਪ੍ਰੋਪਰ ਗੱਲ ਹੁੰਦੀ ਹੈ। ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਇਸ ਪਿੰਡ ਨੂੰ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਆਉਣ ਦਿਆਂਗੇ।
ਪੇਟੀਆਂ ਭੇਜੀਆਂ ਗਈਆਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ, ਕੀ ਕਹਿਣਾ ਸਰ?
ਸਾਡੇ ਪਿੰਡ ਦਾ ਨਾ ਫਿਲਹਾਲ ਜਦੋਂ ਪਾਣੀ ਆਇਆ ਨਾ, ਫਲੱਡ ਪਿਆ ਹੈ, ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਪਾਣੀ ਸਾਫ਼ ਨਹੀਂ ਆ ਰਿਹਾ। ਹੁਣ ਮੋਟਰ ਸਟਾਰਟ ਕਰਦੀ ਸੀ ਤੇ ਪਾਣੀ ਵਿੱਚ ਫਲੱਡ ਦਾ ਪਾਣੀ, ਗੰਦਾ ਪਾਣੀ ਆ ਰਿਹਾ ਸੀ। ਉਸ ਕਾਰਨ ਅੱਜ ਲਾਲ ਚੰਦ ਕਟਾਰੂਚੱਕ ਜੀ ਨੇ ਸਾਡੇ ਪਿੰਡ ਦੇ ਵਿੱਚ ਪਾਣੀ ਪ੍ਰੋਵਾਈਡ ਕਰਵਾਇਆ, ਹਰ ਘਰ ਨੂੰ ਪਾਣੀ ਦਿੱਤਾ ਗਿਆ।